ਤੇ ਇੱਕ ਪਾਸੇ ਸਵੇਰ ਸਾਹ ਇੱਕ EP ਰਿਲੀਜ਼ ਕੀਤੀ ਗਈ ਜਿਸ ਦੇ ਵਿੱਚ ਸਿੱਧੂ ਦੇ ਨਵੇਂ ਤਿੰਨ ਗੀਤ ਜੜੇ ਆ ਆ ਲਾਂਚ ਕੀਤੇ ਗਏ ਤੇ ਦੂਜੇ ਪਾਸੇ BBC ਵੱਲੋਂ ਇੱਕ ਡਾਕੂਮੈਂਟਰੀ ਨੂੰ ਰਿਲੀਜ਼ ਕੀਤਾ ਗਿਆ ਜਿਸ ਦੇ ਵਿੱਚ ਸਿੱਧੂ ਦੀ ਜੀਵਨੀ ਦੇ ਆਧਾਰਿਤ ਸਿੱਧੂ ਦੇ ਨਾਲ ਜੁੜੇ ਹੋਏ ਜਿਹੜੇ ਵਿਵਾਦ ਹਨ ਉਹਨਾਂ ਦੇ ਆਧਾਰਿਤ ਇੱਕ ਛੋਟੀ ਜੀ 10 ਮਿੰਟ ਦੀ ਡਾਕੂਮੈਂਟਰੀ YouTube ਉੱਤੇ ਅਪਲੋਡ ਕੀਤੀ ਗਈ ਤੁਹਾਨੂੰ ਦੱਸ ਦਈਏ ਕਿ ਇਹ ਡਾਕੂਮੈਂਟਰੀ ਹੁਣ ਤੋਂ ਨਹੀਂ ਬਲਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਚਰਚਾ ਦੇ ਵਿੱਚ ਸੀਗੀ ਖੁਦ ਸੇਦੂ ਮੁਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਸਖਤ ਇਤਰਾਜ਼ ਜਤਾਇਆ ਸੀਗਾ ਤੇ ਕਿਹਾ ਸੀਗਾ ਕਿ ਅਸੀਂ ਅਦਾਲਤ ਦੇ ਵਿੱਚ ਵੀ ਜਾ ਕੇ ਅਰਜ਼ੀ ਦਾਖਲ ਕੀਤੀ ਹੈ ਕਿ ਇਸ ਡਾਕੂਮੈਂਟਰੀ ਨੂੰ ਕਿਸੇ ਵੀ ਸੁਰਤੇ ਹਾਲ ਰਿਲੀਜ਼ ਨਾ ਕੀਤਾ ਜਾਵੇ ਜਿੱਥੇ ਅੱਜ ਇੱਕ ਪਾਸੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ ਕਿ ਕੱਟੇ ਜਾ ਰਹੇ ਸੀ ਗਿੱਤਾਂ ਦੀ ਹਰ ਪਾਸੇ ਚੈਲ-ਬੈਲ ਦੇਖਣ ਨੂੰ ਮਿਲ ਰਹੀ ਸੀ ਉੱਥੇ ਹੀ ਅੱਜ ਪਰਿਵਾਰ ਵੱਲੋਂ ਇੱਕ ਵਾਰੀ ਫੇਰ ਨਾਮੋਸ਼ ਹੋ ਕੇ ਡਾਕੂਮੈਂਟਰੀ ਰਿਲੀਜ਼ ਕਰਨ ਦੇ ਉੱਤੇ ਆਪਣਾ ਸਖਤ ਇਤਰਾਜ਼ ਜਤਾਇਆ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਸਖਤ ਵਿਰੋਧ ਕੀਤਾ ਹੈ ਨਾਰਾਜ਼ਗੀ ਜ਼ਾਹਰ ਕੀਤੀ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ ਸਿੱਧੂ ਦੇ ਮਾਤਾ ਪਿਤਾ ਨੇ ਆਓ ਜਰਾ ਤੁਸੀਂ ਵੀ ਸੁਣ ਲਵੋ ਜਿਹੜਾ ਉਹਦੇ ਵਿੱਚ ਡਾਕੂਮੈਂਟ ਦੇ ਵਿੱਚ ਕਰ ਲਈ ਫਿਰ ਕੀ ਉਹਨਾਂ ਤੋਂ ਬੰਦਿਆਂ ਤੋਂ ਇੰਟਰਵਿਊਆਂ ਲੈ ਕੇ ਪਾਈਆਂ ਨੇ ਉਹ ਸਾਡੇ ਕੇਸ ਨੂੰ ਰਫਾ-ਦਫਾ ਕਰਕੇ ਕਿ ਸ਼ੁਭ ਦੀ ਪਤਾ ਜਗਾ ਚੱਪੜਾ ਆ ਅੱਜ ਦੋਸਤਾਂ ਦੇ ਉੱਪਰ ਵੀ ਸਿੱਧੂ ਨੇ ਗੀਤ ਗਾ ਦਿੱਤਾ ایਪੀ ਚ ਆ ਗਿਆ ਜਿਹੜੇ ਮਤਲਬੀ ਦੋਸਤ ਸੀਗੇ ਝੂਠ ਕਿਹਾ ਉਹਨਾਂ ਨੂੰ ਮੈਂ ਉਹੀ ਗੱਲ ਕਹਿਣਾ ਚਾਹੁੰਦੀ ਆ ਵੀ ਉਹ ਤਾਂ ਜਿਗਰੇ ਵਾਲਾ ਸੀ ਉਹਦੇ ਵਿੱਚ એનર્ਜੀ ਐਨੀ ਸੀ ਉਹ ਤਾਂ ਚੱਲੇ ਜਾਂਦਾ ਸੀ ਪਰ ਉਹੀ ਹਾਲਾਤ ਸਾਡੇ ਹੋਏ ਪਏ ਅੱਜ ਪਰ ਸਾਡੇ ਬੱਸੋਂ ਬਾਹਰ ਨੇ ਮੈਂ ਤਾਂ ਇੱਕ ਬਸ ਪਬਲਿਕ ਨੂੰ ਜਿਹੜੇ ਸਾਡੇ ਸਾਡੇ ਸਾਨੂੰ ਹੌਸਲਾ ਦੇ ਰਹੀ ਹੈ 3 ਸਾਲਾਂ ਤੋਂ ਉਹਨਾਂ ਮੇਰੇ ਅੱਗੇ ਇਹ ਵੀ ਬੇਨਤੀ ਹੈ ਵੀ ਤੁਸੀਂ ਸਾਡਾ ਸਾਥ ਨਾ ਛੱਡਿਓ ਕੋਈ ਗੱਲ ਨਹੀਂ ਵੇਖ ਗਰੂ ਕਰੂਗਾ ਕਦੇ ਨਾ ਕਿਸੇ ਕਿਰਪਾ ਟਾਈਮ ਆਪਣਾ ਵੀ ਆਊਗਾ ਕਦੇ ਬਾਕੀ ਸਿਰੇ ਜਿਹੜੇ ਲੋਕ ਕਹਿੰਦੇ ਨੇ ਵੀ ਸਿੱਧੂ ਦਾ ਪੋਲ ਪੋਲਿਟਿਕਸ ਚ ਜੇ ਉਹ ਸਾਨੂੰ ਪੋਲੀਟੈਕਸ ਕੁਝ ਵੀ ਨਹੀਂ ਸਾਡੇ ਬੱਚਾ ਜਿਹੜਾ ਸਾਡੀ ਕਮਾਈ ਕਰਕੇ ਗਿਆ ਉਹ ਪੋਲੀਟੈਕਸ ਕੁਝ ਵੀ ਨਹੀਂ ਪਰ ਜਦੋਂ ਸਾਨੂੰ ਇੰਨਾ ਜਲੀਲ ਕੀਤਾ ਜਾਂਦਾ ਹੈ ਫਿਰ ਉਦੋਂ ਸਾਨੂੰ ਐ ਲੱਗਦਾ ਵੀ ਸਾਡੇ ਕੋਲ ਵੀ ਥੋੜੀ ਜਿਹੀ ਪਾਵਰ ਹੋਣੀ ਚਾਹੀਦੀ ਹੈ ਅਸੀਂ ਐਨੇ ਕਿ ਨਿੱਕੇ ਮੁੱਟੇ ਕਾਵੇ ਕੰਮ ਕਰਾ ਸਕਦੇ ਹਾਂ ਅੱਜ ਬਸ ਟਾਈਮ ਸਰਕਾਰੀ ਦਰਬਾਰੇ ਸਾਡੀ ਕੋਈ ਨਹੀਂ ਸੁਣ ਰਿਹਾ ਬਸ ਉਹ ਤਾਂ ਪਾਈ ਹੋਇਆ ਸਿੱਧੂ ਦੇ ਮੰਦਰ ਵੀ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਨੂੰ ਖਤਮ ਕਰੀਏ ਅਨੇ ਪਹਿਲੇ ਸਿੱਧੂ ਉਹ ਜੋ ਹੋਰ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਨੇ ਇਸ ਜਿਹੜਾ ਡਾਕੂਮੈਂਟਰੀ ਦੇ ਵਿੱਚ ਕੁਝ ਹੋਰ ਤੱਤ ਵੀ ਪੇਸ਼ ਕਰਦੇ ਨੇ ਕਿਸੇ ਤਰੋੜ ਤੋੜ ਮਰੋੜ ਕੇ ਰਾਜੀ ਪਹਿਲਾਂ ਮੇਰੀ ਗੱਲ ਸੁਣੋ ਜੇ ਮੈਂ ਸੋਡੇ ਘਰ ਦੇ ਬਾਰੇ ਸੋਡੇ ਬਾਰੇ ਸੋਡੇ ਬਾਰੇ ਲਿਖਾਂ ਵੀ ਜੀ ਪੁੱਤਾਂ ਮੁੰਡਾ ਐ ਆਏ ਕੋ ਆਏ ਕੋ ਆਏ ਕਿਸੇ ਜਨਗਲੇ ਖੰਦੀ ਅੱਗੇ ਦੋਗੇ ਕਿ ਇਸ ਬਾਰੇ ਇਸ ਦਾ ਕੋਈ ਹੈ ਨਹੀਂਗਾ ਕੋਈ ਕਾਨੂੰਨ ਨਹੀਂ ਬਣਿਆ ਹੋਇਆ ਇਸ ਵਾਸਤੇ ਵੀ ਸਾਡੇ ਵਾਸਤੇ ਕੋਈ ਸਾਡੀ ਮਤਲਬ ਸਾਡ ਨੂੰ ਸਾਨੂੰ ਇਨਸਾਫ ਤਾਂ ਕੀ ਦੇਣਾ ਸੀ ਤੇ ਸਾਡੇ ਜਿਹੜਾ ਜਵਾਕ ਦੇ ਉੱਤੇ ਉਹਦਾ ਸਿੱਧਾ ਸਾਹਬ ਜਰਾ ਦੇ ਉਹਦਾ ਹੈਗਾ ਵੀ ਇਹਨਾਂ ਦਾ ਜਿਹੜੇ ਕਿਸੇ ਨਾ ਕਿਸੇ ਹਿਸਾਬ ਨਾਲ ਸਿੱਧੂ ਦਾ ਜਿਹੜਾ ਚੈਪਟਰ ਖੁੱਲਿਆ ਹੋਇਆ ਉਹ ਬੰਦ ਕਰੀਏ ਪਰ ਮੈਨੂੰ ਪਤਾ ਹੈ ਮੇਰੇ ਮੇਰੇ ਬੱਚੇ ਮੇਰੇ ਭੈਣ ਮੇਰੇ ਭਰਾ ਆਲਵਾੜ ਦੇ ਵਿੱਚ ਬੈਠੇ ਆ ਉਹ ਸਿੱਧੂ ਨੂੰ ਕਦੇ ਹੇਠਾਂ ਨਹੀਂ ਲੱਗਣ ਦੇਣਗੇ ਇਹਨਾਂ ਨੇ ਅੰਕਲ ਰੋਗ ਦੇ ਹੋਏ ਸੀ ਉਹ ਗੀਤਾਂ ਨੂੰ ਲੈ ਕੇ ਵੀ ਜਿਹੜੇ ਗੀਤਾਂ ਜਾਰੀਜ਼ ਕਰਨੇ ਪਏ ਵੀ ਉਹਨਾਂ ਝੂਠਾਂ ਨੂੰ ਸਮਝਾਉਣ ਵਾਸਤੇ ਅਸੀਂ ਕਹਿੰਦੇ ਹੁੰਦੇ ਸੀ ਵੀ ਚਲ ਪੁੱਤ ਕੋਈ ਗੱਲ ਨਹੀਂ ਪਰ ਉਹ ਤਪਾਇਆ ਹੋਇਆ ਸੀ ਇਹਨਾਂ ਲੋਕਾਂ ਨੇ ਉਹਨੂੰ ਬਹੁਤ ਹਰਾਸ਼ ਕੀਤਾ ਮੈਂ ਤਾਂ ਉਸ ਮਾਂ ਦੇ ਪੁੱਤ ਨੂੰ ਧੰਨ ਜਗਰਾ ਉਹਦਾ ਸਮਝਦੀਆਂ ਵੀ ਜਿਹੜਾ ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਉਹਨੇ ਇੰਨਾ ਕੰਮ ਕੀਤਾ ਸਾਰੇ ਭੈਣ ਭਾਈਆਂ ਨੂੰ ਆਪਿਆਂ ਨੂੰ ਆਪਣੇ ਫਰੈਂਡ ਨੂੰ ਆਪਣੇ ਫੇਨ ਫੇਨ ਪੈਨਸਨ ਉਸ ਆਪਦੇ ਮਾਂ ਪਿਓ ਨੂੰ ਉਹਨੇ ਫੇਰ ਵੀ ਬੰਦਾ ਸਮਾਨ ਦਿੱਤਾ ਮੈਂ ਕਹਨੀਆ ਵੀ ਵੈਗਰੂ ਨੇ ਉਹਦੇ ਚ ਕੋਈ ਇਹ ਜਿਹੀ એનર્ਜੀ ਪਾ ਕੇ ਭੇਜਿਆ ਸੀ ਜਿਹੜਾ ਉਹ ਇੰਨੀਆਂ ਫਿਰ ਉਹ ਜੂਠਾਂ ਵਾਲੀ ਗੱਲ ਆ ਜਾਂਦੀ ਹੈ ਇਹੋ ਜਿਹੇ ਲੋਕਾਂ ਦੇ ਪ੍ਰੈਸ਼ਰ ਹੇਠ ਬਚਾ ਇੰਨਾ ਕੰਮ ਫੇਰ ਵੀ ਇਨਾ ਕੰਮ ਕਰਕੇ ਗਿਆ ਨਸਾਂ ਬੰਦ ਹੋ ਰਹੀਆਂ ਨੇ 15 ਸਾਲ ਨੂੰ ਉਸੀਆਂ ਮੇਜਿਕ ਰਿਜਿੰਦਰ ਰੱਖਾ ਠੀਕ ਹੈ ਸਿੱਧੂ ਦਾ ਜਨਮ ਦਿਨ ਹੈ ਕੀ ਕਹਿਣਾ ਚਾਹੋਗੇ ਈਪੀਬੀ ਰਿਲੀਜ਼ ਹੋ ਗਈ ਹੈ ਤੇ ਨਾਲ ਹੀ ਜਿਹੜੀ ਡਾਕੂਮੈਂਟਰੀ ਰੋਕਣ ਦੀ ਗੱਲ ਸੀ ਉਹ ਵੀ ਜਿਹੜੀ ਰਿਲੀਜ਼ ਕਰ ਦਿੱਤੀ ਹੈ ਛਨੂਤਨ ਦੇ ਬਾਰੇ ਦਾ ਬੇਟਾ ਮੈਂ ਪਹਿਲਾਂ ਹੀ ਦੱਸਿਆ ਹੈ ਬੜੇ ਭਰੇ ਮਨ ਦੇ ਨਾਲ ਉਸ ਵਿਛੜੀ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ 4 ਜੰਮੂ ਦਿਨਾਂ ਤੇ ਤਾਂ ਥੋੜਾ ਮਾਣ ਉਦਾਸ ਹੀ ਹੁੰਦਾ ਸਾਡੇ ਲਈ 29 ਮਈ ਦੋਨੋਂ ਦਿਨ ਹੀ ਬੜੇ ਭਾਵਕ ਹੁੰਦੇ ਨੇ ਤੇ ਉਦਾਸ ਕਰਨ ਵਾਲੇ ਹੁੰਦੇ ਨੇ ਪਰੰਤੂ ਉਹਦੇ ਚਾਹਣ ਵਾਲੇ ਚਾਹੁੰਦੇ ਨੇ ਕਿ ਇਸ ਉਦਾਸੀ ਨੂੰ ਦੂਰ ਕੀਤਾ ਜਾਵੇ ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸੰਧਾਜਲੀ ਹੋ ਜਾਂਦੀ ਹੈ ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪ ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਰ ਮੌਕੇ ਤੇ ਕੰਮ ਆ ਜਾਣ ਇਹ ਵੀ ਯੂਟਿਊਬ ਦੀ ਪਿਛੜੀ ਹੋਈ ਰੋਡ ਨੂੰ ਸੱਚੀ ਸ਼ਰਨਾਈ ਜਿੱਥੋਂ ਤੱਕ EP ਦਾ ਸਬੰਧ ਹੈ EP ਦਾ ਆਪਾਂ ਬੜੇ ਚਿਰ ਦਾ ਐਲਾਨ ਕੀਤਾ ਹੋਇਆ ਸੀ ਵੀ 11 ਜੂਨ ਨੂੰ ਕਿਹੜੇ ਰੋਡ ਤੇ ਆਪਾਂ ਉਹਦੀ ਇੱਕ ਐਲਬਮ ਤੇ ਗਾਣਿਆਂ ਦੀ ਕਰਾਂਗੇ ਤਾਂ ਉਹ ਤੁਹਾਡੇ ਸਾਹਮਣੇ ਅਰਜੀਤ ਹੋਟੀ ਚੀ ਹੈ ਬੜਾ ਪਰਮਾਹੰਦ ਆ ਰਿਹਾ ਉਹਦੇ ਭੈਣ ਭਰਾਵਾਂ ਦਾ ਉਹਦੇ ਚੌਣ ਵਾਲਿਆਂ ਦਾ ਮਿਲਦੇ ਆ ਤੇ ਹਮੇਸ਼ਾ ਦੀ ਤਰ੍ਹਾਂ ਉਹਦੇ ਤੁਰਦਾ ਆਪਣਾ ਕੁਰੇ ਸ਼ੰਕਾਰ ਰਹਿਣੀ ਵੀ ਕਰੇ ਉਹ ਚੀਨੀ ਨੇ ਵੀ ਇਕੱਠੇ ਡਾਉਨਸ ਵੀ ਜਾ ਸਕਦੇ ਜਪ ਜਾ ਸਕਦੀ ਆ ਉਹਦਾ ਜੋ ਸਿੱਧੂ ਦਾ ਸੁਭਾਅ ਹੈ ਉਹਦੇ ਚੌਹਨਾ ਦਾ ਸੁਭਾਅ ਹੈ ਉਹ ਅਸੀਂ ਤਰ੍ਹਾਂ ਪਹਿਲੀਆਂ ਸਫਾਂ ਦੇ ਵਿੱਚ ਹੀ ਉਹਨੇ ਰਹਿਣਾ ਹੈ ਅਗਲੀ ਗੱਲ ਜਿਹੜੀ ਤੁਸੀਂ ਡਾਕੂਮੈਂਟਰੀ ਦੀ ਗੱਲ ਕਰਦੇ ਹੋ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ ਉਹਦੇ ਕੋਲੇ ਇਹ ਗੱਲ ਕਲੀਅਰ ਕਰਨੀ ਚਾਹੁੰਨਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਹੈ ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨੇ ਕਿਉਂ ਲੋੜ ਪਈ ਜੇ ਵਾਕਈ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਵੀ ਇਹ ਸੱਚਾ ਚੀਜ਼ ਹੈ ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਕਿਤੇ ਕੋਈ ਨਿੱਜੀ مناਫਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ ਤਾਂ ਇਹ ਕੀ ਗੱਲ ਬਣੀ ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚਾ ਸੀ ਚਾਹੁੰਦੇ ਆ ਉਹਦੀ ਜਾਣਕਾਰੀ ਸਾਡੀ ਸੇਟ ਨੂੰ ਦਿੱਤੀ ਜਾਵੇ ਸਾਡੇ ਚਲਾਨ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਸਹੀ ਸਜ਼ਾ ਦਿਵਾ ਸਕੀਏ ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਤੇ ਯਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਨੂੰ ਵਪਾਰਕ ਵਰਤੋਂ ਉਹਦੀ ਢਾਈ ਨੂੰ ਕੋਦੀ ਮਸ਼ਹੂਰ ਕਰਨ ਨੂੰ ਵਰਤਣਾ ਹੋ ਚੁੱਕਾ ਹੈ ਇਥੋਂ ਤੱਕ ਇਹਨਾਂ ਡਾਕੂਮੈਂਟਰੀ ਅਸੀਂ ਸੀਮਤ ਨੇ ਅਸੀਂ ਮਾਨਜੋਗ ਅਦਾਲਤ ਦਾ ਦਰਵਾਜ਼ਾ ਖੜਕਾਇਆ ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ ਸਾਨੂੰ ਕੀ ਕਿਹਾ ਇਹ ਸਾਰਾ ਮਾਨਜੋਗ ਅਦਾਲਤ ਦਾ ਵਿਸ਼ਾ ਦਾ ਮੈਂ ਇਸੇ ਵੀ ਜਿਹੜੀ ਕਾਨੂੰਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਤੇ ਜਿੰਨੇ ਵੀ ਉਹਨਾਂ ਕੀ ਕਹਿ ਤਾ ਉਹਨਾਂ ਨਾਲ ਤਾਂ ਮੀਡੀਆ ਨਾਲ ਸ਼ੇਅਰ ਕਰ ਅੰਕਲ ਜੀ ਇੱਕ ਸੀਸੀਟੀਵੀ ਫੋਟੋ ਜਿਹੜੀ ਨਵੀਂ ਜਾਰੀ ਕੀਤੀ ਉਹਦੇ ਵਿੱਚ ਸਿੱਧੂ ਦੇ ਨਾਲ ਕੋਈ ਵਿਅਕਤੀ ਖੜਾ 25 26 ਦੀ ਇਹ ਲੱਗਦਾ ਨਹੀਂ ਵੀ ਕੇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਹੈ ਜਿਹੜੀ ਬਿਲਕੁਲ ਜੀ ਜੇ ਮੈਂ ਉਹੀ ਗੱਲ ਕਰਦਾ ਜੇ ਇਹ ਉਹਨਾਂ ਦੇ ਮਾਮਲੇ ਵਿੱਚ ਮੈਂ ਮੈਂ ਪਹਿਲੇ ਦਿਨ ਖਰਸ਼ਾ ਕੀ ਜਾਰੀ ਕੀਤਾ ਸੀ ਇਹੀ ਕੀਤਾ ਸੀ ਵੀ ਇਹ ਸਾਡੀ ਇਨਵੈਸਟੀਗੇਸ਼ਨ ਜਿੰਨੀ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਉਣ ਦੀਆਂ ਗੱਲਾਂ ਕਰਨਗੇ ਬੜਾ ਨਾਜੂਬ ਸਮਾਂ ਸਾਡੇ ਕੇਸ ਦਾ ਦੋ ਗਵਾਹ ਜਿਹੜੇ ਉਹਦੇ ਨਾਲ ਬੈਠੇ ਆ ਭੁਗਤ ਚੁੱਕੇ ਆ ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਹੈ ਤਾਂ ਉਹ ਇਹਨਾਂ ਨੇ ਮੌਕੇ ਦੇ ਆ ਕਿ ਇਹੀ ਸਮਾਂ ਕਿਉਂ ਚੁਣਿਆ ਇਹਨੂੰ ਰਿਲੀਜ਼ ਕਰਨ ਦਾ ਕਿ ਸਾਡੇ ਟ੍ਰਾਇਲ ਨੂੰ ਜਿਹੜਾ ਮਿਸਲੀਡ ਕਰਨਾ ਚਾਹੁੰਦੇ ਆ ਉਸ ਗੱਲ ਤੋਂ ਸਾਡਾ ਧਿਆਨ ਲਾਭੇ ਕਰਨਾ ਚਾਹੁੰਦੇ ਆ ਪਰ ਇਹਨਾਂ ਦਾ ਕੋਈ ਮਕਸਦ ਨਹੀਂ ਲੱਗਦਾ ਨਾਲ ਬੈਠੇ ਜਿਹੜੇ ਧੋਖਾ ਕਰ ਗਏ ਉਹਨਾਂ ਦੇ ਲਈ ਗੀਤ ਗਾਤਾ ਝੂਠ ਦੱਸਿਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਸ ਲਈ ਬਿਲਕੁਲ ਮੇਰੇ ਮੇਰਾ ਨਾ ਜੇ ਤੁਸੀਂ ਸਾਰਾ ਮੇਰਾ ਪਰਿਵਾਰ ਖੜੇ ਹੋ ਜਿੰਨਾ ਦਬਾਅ ਸਤੂ ਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ ਕਦੇ-ਕਦੇ ਮੈਨੂੰ ਇਹ ਗੱਲ ਪੁੱਛ ਲੈਂਦਾ ਸੀ ਵੀ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ ਤੇਰੇ ਕੋਲੇ ਮਸ਼ਹੂਰੀ ਹੈ ਤੇਰੇ ਕੋਲੇ ਪੈਸਾ ਹੈ ਤੇਰਾ ਇੰਨਾ ਅੱਛਾ ਪਰਿਵਾਰ ਹੈ ਇੰਨੇ ਅੱچھے ਰਿਸ਼ਤੇਦਾਰ ਹੈ ਤੇਰੇ ਦਿਮਾਗ 'ਕੇ ਭੈਣ ਕਿਸ ਗੱਲ ਦਾ ਹੈ ਪਰ ਮੈਂ ਉਦੋਂ ਨਹੀਂ ਸਮਝ ਸਕਿਆ ਇਸ ਗੱਲ ਨੂੰ ਮੈਨੂੰ ਹੁਣ ਪਤਾ ਲੱਗਦਾ ਕਿ ਇਸ ਗੱਲ ਦਾ ਤਬਾਹ ਹੈ ਮੈਂ ਇਕੱਲਾ ਮੈਨੂੰ ਲੋਚਣ ਵਾਸਤੇ ਐ ਚਿੰਬੜੇ ਹੋਏ ਨੇ ਆਸੇ-ਪਾਸਿਓਂ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁੱਕਲੇ ਕਿਸੇ ਨੇ ਸਾਡੇ ਫੋਨ ਚੁੱਕਲੇ ਕਿਸੇ ਨੇ ਸਾਡਾ ਨਾਲ ਕੋਈ ਵਿਜੀਆਂ ਜਰ ਕਾਵਟਪਾਤੀ ਚਾਰ ਸ਼ਪੀਰੋਂ ਘੇਰਿਆ ਹੋਇਆ ਪਰੰਤੂ ਮੈਂ ਤੁਹਾਨੂੰ ਨਾ ਵਾਦਾ ਕਰਦਾ ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂਗਾ ਇਹਨਾਂ ਦੁਸ਼ਟਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਚਰਨ ਤੱਕ ਲੈ ਕੇ ਜਾਊਂਗਾ ਮਹਿਮਾਨ ਜੋ ਕੋਡ ਦਾ ਭਾਰਤ ਦੇ ਸੰਵਿਧਾਨ ਦਾ ਜਿੰਨਾ ਕਿ ਮੈਨੂੰ ਹੱਕ ਦਿੰਦਾ ਮੈਂ ਉਹਦਾ ਫਾਇਦਾ ਲੈਂਦਾ ਹੋਇਆ ਮਾਂ ਜੋ ਅਦਾਲਤ ਦਾ ਪ੍ਰਚਾਰ ਕਰਦਾ ਬੱਪੂ ਢਿੜਬੇਲੇ ਖਾਲੇ ਦਾ ਵੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕਿਉਂਕਿ ਉਹ ਇੰਨਾ ਤੰਗ ਕਰ ਰਿਹਾ ਸੀ ਬਾਈ ਨੂੰ ਵੀ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰ ਤੁਹਾਡੇ ਸਾਹਮਣੇ ਆ ਜੀ ਤੁਹਾਡੇ ਜਦੋਂ ਡੇਢ ਬੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸਾਡੇ ਦੇ ਪਰਚਾ ਨਹੀਂ ਕੀਤਾ ਗਿਆ ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ ਜਾ ਕੇ ਮਿਲਦਾ ਮੈਂ ਜਾ ਕੇ ਐਸਐਚਓ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ ਗ੍ਰਿਫਤਾਰ ਕਰਨਾ ਨਹੀਂ ਸਟੇਜ ਤੇ ਚੜ੍ਹਨ ਨਹੀਂ ਦੇਣਾ ਤੇ ਇੱਕ ਕਲਾਕਾਰ ਸਟੇਜ ਤੇ ਨਹੀਂ ਚੜ੍ਹੂਗਾ ਤਾਂ ਫਿਰ ਕਿੱਧਰ ਜਾਉਂਦਾ ਇਹ ਅਸੀਂ ਗੁਨਾਹ ਕਰਤਾ ਫੜ ਕੇ ਸਾਨੂੰ ਜੇਲ੍ਹ ਚ ਦੇ ਦਿਓ ਤੇ ਨਹੀਂ ਐਵੇਂ ਹੀ ਪਰਚੇ ਕਰਦਾ ਕੀ ਬਣਦਾ ਤੇ ਉਸ ਐਫਆਈਆਰ ਦਾ ਬਣਿਆ ਕੀ ਉਸ ਤੋਂ ਬਾਅਦ ਇਨਕੁਆਰੀ ਤੋਂ ਬਾਦ ਨੂੰ ਫਾਈਲ ਕਰਤਾ ਜਿਹਦੇ ਆਮ ਆਦਮੀ ਦੀ ਸਰਕਾਰ ਬਣੀ ਐ ਉਸੇ ਦਿਨੀ ਮਾਨਸਾ ਦੇ ਮੰਤਰੀ ਨੇ ਕਹਿਤਾ ਹੀ ਖੋਲੋ ਫਾਈਲ ਮੈਂ ਡੀਐਸਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਸਾਈਨ ਹੋ ਗੇ ਸੀ ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸਐਚਓ ਕਹਿੰਦੀ ਨਹੀਂ ਜੀ ਉੱਥੇ ਤਾਂ ਚਲਾਨ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਸ਼ੁਕਰ ਹੈ ਇਹਨਾਂ ਲੋਕਾਂ ਨੂੰ ਸੁਖ ਦਾ ਸਾਹ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਚਲੋ ਅਸੀਂ ਤਾਂ ਓਥੇ ਸੋਕੇ ਪ੍ਰੋਫਲ ਤੇ ਟਾਈਮ ਪਾਸ ਕਰ ਲਾ ਬੜੇ ਨਾ ਦੀ ਬੰਛਾ ਪੂਰੀ ਹੋਊ। ਆਪਕੋ ਗਾਣੇ ਦੀ ਗੜਤੀ ਹੋਈ ਪਈਆ ਜੇ ਹੋਰ ਗਾਣੇ ਬਥੇਰੇ ਆਉਣਗੇ। ਬਥੇਰੇ ਆਉਣਗੇ ਹਲ ਤੱਕ ਉਹ ਉਹਦਾ ਕੋਟੇ ਨਹੀਂ ਮੁਕਰਿਆ ਸਭ। ਅੱਛਾ ਕਾਫੀ ਬਹਿ ਜੀ। ਕਾਕਾ ਦੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਵੀ ਚਾਹ ਪੀਂਦੇ ਰਹੇ ਤੇ ਛੋਡੇ ਨਾਲ ਵੀ ਪਰ ਉਹ ਡਾਕੂਮੈਂਟਰੀ ਦੇ ਵਿੱਚ ਪੂਰਾ ਖੁੱਲ ਕੇ ਬੋਲ ਰਹੇ ਨੇ ਜੀ। ਉਹਨਾਂ ਨੂੰ ਕੀ ਕਹਾਂਗੇ? ਬੇਟਾ ਦੁੱਖ ਤਾਂ ਇਸੇ ਗੱਲ ਦਾ ਹੀ ਹੈ ਨਾ। ਇਹ ਦੁੱਖ ਇਸੇ ਗੱਲ ਦਾ ਹੀ ਹੈ ਕਰ ਕੀ ਸਕਦੇ ਆਪਾਂ। ਤੁਹਾਡਾ ਮਨ ਖੜੇ ਖੜਿਆਂ ਦਾ ਬਦਲ ਜੇ। ਅੱਜ ਮੇਰੇ ਹੱਕ 'ਚ ਉਹ ਐਕਚੁਅਲੀ ਬੰਦੇ ਐ ਉਲਟ ਉਹੀ